ਗੁਰ ਪੂਰੇ ਬਿਨ ਮੈਲ ਨ ਧੋਇ, ਗੁਰ ਪੂਰੇ ਬਿਨ
ਔਗਣ ਨ ਕੋਇ।
ਗੁਰ ਪੂਰੇ ਬਿਨ ਮਹਿ ਰਾਤਾ, ਗੁਰ ਪੂਰੇ ਬਿਨ
ਓਛੀ ਬਾਤਾ।
ਗੁਰ ਪੂਰੇ ਬਿਨ ਤਨ ਅਪਵਿੱਤਰ, ਗੁਰ ਪੂਰੇ ਬਿਨ
ਨਾਹੀ ਮਿੱਤਰ।
ਗੁਰ ਪੂਰੇ ਬਿਨ ਧਰਮ ਨ ਭਾਵੈ, ਗੁਰ ਪੂਰੇ ਬਿਨ
ਧਰਮ ਪਰਮਾਵੈ।
ਗੁਰ ਪੂਰੇ ਬਿਨ ਕਾਮਣੀ ਹੇਤ, ਗੁਰ ਪੂਰੇ ਬਿਨ
ਪੰਸਤ ਸੇਤਾ।
ਗੁਰ ਪੂਰੇ ਬਿਨ ਘੋਰ ਅੰਧਾਰ, ਗੁਰ ਪੂਰੇ ਬਿਨ
ਇਸ ਸੰਸਾਰ।
ਪ੍ਰਗਟ ਆਤਮਾ ਵਿਸ਼ਵਾਸਾ।
ਕੀ ਜੈ। ਸਿੱਧ ਬਾਬਾ ਮੋਤੀ ਰਾਮ ਦੀ ਯਾਦਗਾਰ ਵਿੱਚ ਬਾਬਾ ਤਰਬੈਣੀ ਦਾਸ ਦੀ ਸਾਲਾਨਾ ਬਰਸੀ ਨੂੰ ਸੰਬੰਧ ਦੇ ਮੁੱਖ ਰੱਖਦੇ ਹੋਏ ਸਮੂਹ ਨਗਰ ਨਿਵਾਸੀ ਪਿੰਡ ਰਾਮਾਂ, ਰਾਮਾਂ ਮੰਡੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਗੱਦੀ ਨਸ਼ੀਨ ਮਹੰਤ ਦਰਬਾਰਾ ਦਾਸ ਜੀ, ਚੇਲੇ ਮਹੰਤ ਚਰਨਦਾਸ ਜੀ ਦੇ ਜੋ ਪਰੋਪਕਾਰ ਸਦਕਾ ਹਰ ਸਾਲ ਖੂਨਦਾਨ ਕੈਂਪ ਲਾਇਆ ਜਾਂਦਾ ਹੈ। ਇਸ ਖੂਨਦਾਨ ਦੇ ਕੈਂਪ ਦੇ ਵਿੱਚ ਸਾਡੇ ਸਿੱਸ ਮਹੰਤ ਗਿਆਨਦਾਸ ਜੀ ਪਿੰਡ ਜੱਜਲ ਵਾਲੇ ਵੀ ਖੂਨਦਾਨ ਕਰ ਰਹੇ ਹਨ ਅਤੇ ਮਹੰਤ ਸਿਕੰਦਰ ਗਿਰ ਜੀ ਪਿੰਡ ਕਲਾਲ ਵਾਲੇ ਤੋਂ ਵੀ ਮਹਾਂਪੁਰਸ਼ ਖੂਨਦਾਨ ਕਰ ਰਹੇ ਹਨ। ਇਹ ਤੁਹਾਡਾ ਦਾਨ ਕੀਤਾ ਹੋਇਆ ਖੂਨ ਹੋ ਸਕਦਾ ਕਿਸੇ ਮਹਾਨ ਹਸਤੀ ਦੀ ਜ਼ਿੰਦਗੀ ਬਚਾਉਣ ਵਾਸਤੇ। ਜ਼ਿੰਦਗੀ ਬਚਾਉਣਾ, ਪਰੋਪਕਾਰ ਕਰਨਾ, ਸੰਤਾਂ ਦਾ, ਮਹਾਤਮਾ ਦਾ ਪਰੋਪਕਾਰ, ਸਭ ਤੋਂ ਵੱਡਾ ਪਰੋਪਕਾਰ ਇਹ ਹੁੰਦਾ ਕਿ ਜਿੱਥੇ ਵੀ ਕੋਈ ਕਿਸੇ ਚੀਜ਼ ਦੀ ਕਮੀ ਪਵੇ, ਉੱਥੇ ਸਾਧੂ ਮਹਾਤਮਾ ਖੜ੍ਹ ਕੇ ਆਪਣਾ ਉਪਦੇਸ਼ ਦੇ ਕੇ ਸੰਗਤਾਂ ਨੂੰ, ਨਗਰਾਂ ਨੂੰ, ਇਲਾਕੇ ਨੂੰ ਦਾਨ ਕਰਨ ਦਾ ਬਲ, ਬੁੱਧੀ ਤੇ ਉਦਮ ਬਖਸ਼ਦੇ ਹਨ ਤੇ ਨਗਰ ਉਸ ਨੂੰ ਸਵੀਕਾਰ ਕਰਕੇ ਬੜਾ ਹੀ ਉਚੇਤ ਨਾਲ ਉਤਸ਼ਾਹ ਨੂੰ ਤਿਆਰ ਕਰਦੇ ਹਨ। ਸੋ ਮੈਂ ਸਾਰੇ ਨਗਰ ਨੂੰ ਆਪਣੇ ਵੱਲੋਂ ਅੱਜ ਦੇ ਦਿਨ ਦੀਆਂ ਸ਼ੁਭ ਲੱਖ ਲੱਖ ਵਧਾਈਆਂ ਦਿੰਦਾ। ਬੋਲ ਜਗਤ ਗੁਰੂ ਚੰਦਰ ਭਗਵਾਨ ਕੀ ਜੈ।
ਅੱਜ ਮੰਦਿਰ ਭਗਵਾਨ ਬਾਬਾ ਸ਼੍ਰੀ ਚੰਦ ਜੀ, ਡੇਰਾ ਬਾਬਾ ਮੋਤੀ ਰਾਮ ਤੇ ਬਾਬਾ ਤਰਵੈਣੀ ਦਾਸ ਜੀ ਵਿਖੇ ਸ਼੍ਰੀ ਅਖੰਡ ਪਾਠਾਂ ਦੇ ਭੋਗ ਮੌਕੇ ਰਾਮਾ ਮੰਡੀ ਦੀ ਸਾਂਝੀ ਸਮਾਜ ਸੇਵੀ ਸੰਸਥਾ ਲੋਕ ਭਲਾਈ ਸੇਵਾ ਸਮਿਤੀ ਵੱਲੋਂ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਨੌਜਵਾਨ ਪੀੜ੍ਹੀ ਨੇ ਖੂਨਦਾਨ ਤਾਂ ਕੀਤਾ ਹੀ ਹੈ, ਉਸ ਦੇ ਨਾਲ ਬੀਬੀਆਂ ਭੈਣਾਂ ਨੇ ਵੀ ਆਪਣਾ ਸਹਿਯੋਗ ਪਾਇਆ ਹੈ। ਅਸੀਂ ਲੋਕ ਭਲਾਈ ਸੇਵਾ ਸਮਿਤੀ ਵੱਲੋਂ ਅਤੇ ਡੇਰਾ ਬਾਬਾ ਮੋਤੀ ਰਾਮ ਜੀ ਵੱਲੋਂ, ਸੰਤਾਂ ਵੱਲੋਂ ਅਸੀਂ ਆਏ ਹੋਈ ਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਅੱਜ ਲੋਕ ਭਲਾਈ ਸੇਵਾ ਸਮਿਤੀ ਵੱਲੋਂ ਰਾਮਾ ਮੰਡੀ ਵਿਖੇ ਸਿਵਲ ਹਸਪੀਟਲ ਦੀ ਟੀਮ, ਜੋ ਕਿ ਲੋਕਾਂ ਨੂੰ ਡੇਂਗੂ ਦੀਆਂ ਭਿਆਨਕ ਬਿਮਾਰੀਆਂ ਤੋਂ ਬਚਾਉਂਦੀ ਹੈ, ਉਹਨਾਂ ਦੀ ਟੀਮ ਦਾ ਵੀ ਇਸ ਖੂਨਦਾਨ ਕੈਂਪ ਵਿੱਚ ਸਹਿਯੋਗ ਬਹੁਤ ਵੱਡਾ, ਇੱਕ ਵੱਡਾ ਸਹਿਯੋਗ ਹੈ ਉਪਰਾਲੇ ਵਿੱਚ। ਅਸੀਂ ਉਹਨਾਂ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਆਪਣਾ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇਸ ਖੂਨਦਾਨ ਕੈਂਪ ਵਿੱਚ ਸਹਿਯੋਗ ਦਿੱਤਾ ਅਤੇ ਲੋਕਾਂ ਨੂੰ, ਰਾਮਾ ਮੰਡੀ ਤੇ ਆਸੇ-ਪਾਸੇ ਪਿੰਡਾਂ ਦੇ ਇਲਾਕੇ ਲੋਕਾਂ ਨੂੰ ਡੇਂਗੂ ਦੇ ਲਾਰਵੇ ਤੋਂ ਬਚਾਉਂਦੇ। ਧੰਨਵਾਦ।
ਮੈਂ ਕੌਰ ਸਿੰਘ, ਪ੍ਰਧਾਨ ਰਾਮਾ ਮੰਡੀ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ, ਜਦੋਂ ਕਿ ਬਾਬਾ ਮੋਤੀ ਰਾਮ ਜੀ ਤੇ ਬਾਬਾ ਤਰਵੈਣੀ ਦਾਸ ਜੀ ਦੀ ਬਰਸੀ ਨੂੰ ਮੁੱਖ ਰੱਖਦੇ ਹੋਏ ਬੜਾ ਮਤਲਬ ਬਹੁਤ ਜ਼ਿਆਦਾ ਅਖੰਡ ਪਾਠ, 11 ਦੇ ਲਗਭਗ ਅਖੰਡ ਪਾਠ ਕਰਾਏ ਗਏ ਤੇ ਉਸ ਸਮੇਂ ਲੋਕ ਭਲਾਈ ਸੇਵਾ ਸੰਮਤੀ ਵੱਲੋਂ ਖੂਨਦਾਨ ਕੈਂਪ ਲਾ ਕੇ ਬਹੁਤ ਹੀ ਵੱਡਾ ਪਰਉਪਕਾਰ ਵਾਲਾ ਕੰਮ ਕੀਤਾ ਹੈ, ਤਾਂ ਕਿ ਜੋ ਖੂਨ ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ ਕੰਮ ਆਉਂਦਾ ਹੈ। ਇਸ ਲਈ ਸਾਡੇ ਵਿਸ਼ਾਲ ਲਹਿਰੀ ਜੀ ਵੱਲੋਂ ਜੋ ਇਹ ਕੈਂਪ ਲਾਇਆ ਗਿਆ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾਟੋ ਸਗਲ ਕਲੇਸ਼। ਹਰਿ ਓਮ ਤਤਿ ਸਤਿ, ਹਰਿ ਓਮ ਤਤਿ ਸਤਿ। ਓਮ ਅਖੰਡ ਅਦਵੈਤ ਸਤ ਸਰੂਪ ਪ੍ਰਕਾਸ਼ ਬੰਦਗੀ ਮਹਿਮਾ।
ਅੱਜ ਪਿੰਡ ਰਾਮਾਂ ਵਿਖੇ ਸੰਤ ਬਾਬਾ ਤ੍ਰਿਵੈਣੀ ਦਾਸ ਜੀ, ਇਹਨਾਂ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਸੰਤ ਬਾਬਾ ਤ੍ਰਿਵੈਣੀ ਦਾਸ, ਬਾਬਾ ਮੋਤੀ ਰਾਮ ਦੇ ਸਾਲਾਨਾ ਬਰਸੀ ਮਨਾਈ ਗਈ, ਜਿਸ ਦੇ ਸਬੰਧ ਵਿੱਚ 11 ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਜੋ ਕਿ ਸਾਧੂ ਸੰਤਾਂ ਦਾ ਕੰਮ ਹੁੰਦਾ, ਖੂਨਦਾਨ ਕਰਨਾ, ਕਿਸੇ ਦੀ ਮਦਦ ਕਰਨੀ, ਗਰੀਬ ਦੀ ਮਦਦ ਕਰਨੀ, ਮਕਾਨ ਉਸ ਲੜੀ ਨੂੰ ਤੋਰਦੇ ਹੋਇਆਂ ਸਾਡੇ ਗੁਰੂ ਮਹਾਰਾਜ 108 ਮਹੰਤ ਚਰਨਦਾਸ ਜੀ, ਇਹਨਾਂ ਦੀ ਪ੍ਰੇਰਣਾ ਸਦਕਾ ਮਹੰਤ ਦਰਬਾਰਾ ਦਾਸ ਜੀ ਕੰਨੀਓਂ ਨਗਰ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਨੌਜਵਾਨਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਬਹੁਤ ਹਿੱਸਾ ਲਿਆ। ਮੈਂ ਇਹਨਾਂ ਸੰਤਾਂ ਦਾ, ਸਾਰੇ ਸੇਵਾਦਾਰਾਂ ਦਾ ਆਪਦੇ ਕੰਨੀਓਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਬਿਲਾਵਲ। ਗੁਰ ਪੂਰੇ ਬਿਨ ਮੈਲ ਨ ਧੋਇ, ਗੁਰ ਪੂਰੇ
ਬਿਨ ਔਗਣ ਨ ਕੋਈ।
ਗੁਰ ਪੂਰੇ ਬਿਨ ਮੈਂ ਵਾਤਾ, ਗੁਰ ਪੂਰੇ ਬਿਨ
ਉੱਚੀ ਬਾਤਾ।
ਗੁਰ ਪੂਰੇ ਬਿਨ ਤਨ ਅਪਵਿੱਤਰ, ਗੁਰ
ਨਾਹੀ ਵਿਚਾਰਾ। ਗੁਰ ਪੂਰੇ ਬਿਨ ਧਰਮ ਨ ਭਾਵੈ, ਗੁਰ ਪੂਰੇ ਬਿਨ ਧਰਮ ਪਰਮਾਵੈ। ਗੁਰ ਪੂਰੇ ਬਿਨ ਕਾ ਨਹੀਂ ਹੋਤ, ਗੁਰ ਪੂਰੇ ਬਿਨ ਪੰਥ ਸੇਤਾ। ਗੁਰ ਪੂਰੇ ਬਿਨ ਘੋਰ ਅੰਧਾਰ, ਗੁਰ ਪੂਰੇ ਬਿਨ ਇਸ ਸੰਸਾਰ।